ਗਿਆਰਾਂ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ ਪਿੰਡ Rohnu Khurd ਦੇ ਵਿੱਚ ਇੱਕ ਅਜੀਬ ਘਟਨਾ ਵਾਪਰਦੀ ਹੈ। ਪਿੰਡ ਦੀ ਵਸਨੀਕ ਬਲਜੀਤ ਕੌਰ ਆਪਣੇ ਨਾਲ ਪਿੰਡ ਦੇ ਚਾਰ ਪੰਜ ਹੋਰ ਮੌਤਬਰ ਬੰਦੇ ਲੈ ਕੇ Khanna ਪੁਲਿਸ ਸਟੇਸ਼ਨ ਦੇ ਵਿੱਚ ਜਾਂਦੀ ਹੈ ਤੇ ਉੱਥੇ ਜਾ ਕੇ ਰੋਣਾ ਸ਼ੁਰੂ ਕਰ ਦਿੰਦੀ ਹੈ। ਪੁਲਿਸ ਵਾਲੇ ਜਦੋਂ ਉਹਦੇ ਰੋਣ ਦਾ ਕਾਰਨ ਪੁੱਛਦੇ ਨੇ ਤਾਂ ਉਹ ਦੱਸਦੀ ਹੈ ਕਿ ਉਸ ਦੀ ਨੂੰਹ ਰਾਤ ਦੀ ਗਾਇਬ ਹੈ, ਉਸ ਦੇ ਪੋਤੇ ਦਾ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਵਾਲੇ ਕਹਿੰਦੇ ਨੇ ਕਿ ਘਰ ਦੇ ਵਿੱਚ ਕੋਈ ਚੋਰੀ ਤਾਂ ਨਹੀਂ ਹੋਈ, ਤਾਂ ਉਹ ਕਹਿੰਦੀ ਹੈ ਕਿ ਘਰ ਦੇ ਵਿੱਚੋਂ ਬਾਈ ਲੱਖ ਰੁਪਈਆ ਵੀ ਗਾਇਬ ਹੈ। ਉਹ ਦੁਬਾਰਾ ਫਿਰ ਰੋਣਾ ਸ਼ੁਰੂ ਕਰ ਦਿੰਦੀ ਹੈ। ਕੇਸ ਦੀ ਜੋ ਇਨਵੈਸਟੀਗੇਸ਼ਨ ਆ ਉਹ ਮਿਲਦੀ ਹੈ ਡੀਐਸਪੀ ਰਾਜਨ ਪਰਮਿੰਦਰ ਸਿੰਘ ਨੂੰ। ਤਾਂ ਡੀਐਸਪੀ ਰਾਜਨ ਪਰਮਿੰਦਰ ਸਿੰਘ ਬਲਜੀਤ ਦੇ ਕੋਲ ਆਉਂਦਾ ਤੇ ਉਹਨੂੰ ਪੁੱਛਦਾ ਕਿ ਤੁਹਾਡੇ ਪਰਿਵਾਰ ਦੇ ਵਿੱਚ ਕੌਣ-ਕੌਣ ਹੈ? ਬਲਜੀਤ ਕੌਰ ਉਹਨੂੰ ਕਹਿੰਦੀ ਹੈ ਕਿ ਸਾਡਾ ਪਰਿਵਾਰ ਆ ਉਹ ਹੱਸਦਾ ਖੇਡਦਾ ਪਰਿਵਾਰ ਹੈ। ਘਰ ਦੇ ਵਿੱਚ ਮੈਂ, ਮੇਰੀ ਨੂੰਹ ਤੇ ਮੇਰਾ ਪੋਤਾ ਤਿੰਨੋਂ ਜਣੇ ਰਹਿੰਦੇ ਹਾਂ। ਮੇਰਾ ਮੁੰਡਾ ਗੁਰਜੀਤ ਸਿੰਘ ਉਹ ਵਿਦੇਸ਼ ਰਹਿੰਦਾ ਤੇ ਵਿਦੇਸ਼ ਜਾ ਕੇ ਕਮਾਈ ਕਰਦਾ ਸੀ। ਘਰੋਂ ਪੂਰੇ ਸੌਖੇ ਆ, ਮੇਰਾ ਮੁੰਡਾ ਸਾਨੂੰ ਟਾਈਮ ਟੂ ਟਾਈਮ ਪੈਸੇ ਭੇਜਦਾ ਰਹਿੰਦਾ। ਬਲਜੀਤ ਕੌਰ ਅੱਗੇ ਦੱਸਦੀ ਆ ਕਿ ਉਸਦੇ ਮੁੰਡੇ ਦਾ ਵਿਆਹ ਦੋ ਸਾਲ ਪਹਿਲਾਂ ਹੀ ਹੋਇਆ ਸੀ ਅਤੇ ਅਗਲੇ ਹੀ ਸਾਲ ਪ੍ਰਮਾਤਮਾ ਨੇ ਸਾਨੂੰ ਪੋਤਾ ਦਿੱਤਾ ਸੀ ਅਤੇ ਪੋਤਾ ਪਾ ਕੇ ਮੈਂ ਬਹੁਤ ਖੁਸ਼ ਸੀ। ਤਾਂ ਪੁਲਿਸ ਵਾਲੇ ਉਹਨੂੰ ਕਹਿੰਦੇ ਨੇ ਕਿ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਹੋਵੇ, ਕਿਸੇ ਗੁਆਂਢੀ ਤੇ ਸ਼ੱਕ ਹੋਵੇ। ਤਾਂ ਬਲਜੀਤ ਕੌਰ ਦੱਸਦੀ ਹੈ ਕਿ ਉਹਨੂੰ ਕਿਸੇ ਗੁਆਂਢੀ ਤੇ ਤਾਂ ਕੋਈ ਸ਼ੱਕ ਨਹੀਂ ਹੈਗਾ, ਪਰ ਉਹਦੀ ਨੂੰਹ ਦੇ ਪਹਿਲਾਂ ਰਿਲੇਸ਼ਨ ਉਸਦੇ ਹੀ ਪਿੰਡ ਘੜੂਆਂ ਦੇ ਰਹਿਣ ਵਾਲੇ ਸਤਿੰਦਰ ਸਿੰਘ ਦੇ ਨਾਲ ਸੀ। ਤਾਂ ਕਿਤੇ ਸਤਿੰਦਰ ਸਿੰਘ ਮੇਰੀ ਨੂੰਹ ਨੂੰ ਭਜਾ ਕੇ ਨਾ ਲੈ ਗਿਆ ਹੋਵੇ, ਕਿਉਂਕਿ ਕਿਸੇ ਨੇ ਦੱਸਿਆ ਸੀਗਾ ਸਾਨੂੰ ਕਿ ਵੀਹ ਪੱਚੀ ਦਿਨ ਪਹਿਲਾਂ ਸਤਿੰਦਰ ਸਿੰਘ ਨੂੰ ਪਿੰਡ ਦੇ ਵਿੱਚ ਦੇਖਿਆ ਵੀ ਗਿਆ ਸੀ। ਤਾਂ ਪੁਲਿਸ ਵਾਲਿਆਂ ਨੂੰ ਇੱਕ ਸੁਰਾਗ ਮਿਲ ਜਾਂਦਾ, ਉਹ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਨੇ ਤੇ ਸਤਿੰਦਰ ਸਿੰਘ ਉਰਫ ਬੱਬੂ ਦੇ ਉੱਤੇ ਕਿਡਨੈਪਿੰਗ ਦਾ ਪਰਚਾ ਦਰਜ ਕਰਦੇ ਨੇ। ਉਸ ਤੋਂ ਬਾਅਦ ਤਫਤੀਸ਼ ਅੱਗੇ ਵਧਦੀ ਹੈ। ਪੁਲਿਸ ਪਾਰਟੀ ਪਿੰਡ ਘੜੂਆਂ ਦੇ ਵਿੱਚ ਦਾਖਲ ਹੁੰਦੀ ਆ ਤੇ ਪਿੰਡ ਦੇ ਅਲੱਗ-ਅਲੱਗ ਵਸਨੀਕਾਂ ਤੋਂ, ਸਤਿੰਦਰ ਦੇ ਯਾਰਾਂ ਦੋਸਤਾਂ ਤੇ ਨਾਲ ਹੀ ਗੁਰਮੀਤ ਕੌਰ ਦੀਆਂ ਸਹੇਲੀਆਂ ਤੋਂ ਪੁੱਛਗਿੱਛ ਕਰਦੀ ਹੈ, ਪਰ ਕਿਤੋਂ ਵੀ ਕੋਈ ਸੁਰਾਗ ਨਹੀਂ ਮਿਲਦਾ। ਕੋਈ ਨਹੀਂ ਜਾਣਦਾ ਕਿ ਸਤਿੰਦਰ ਕਿੱਥੇ ਹੈ ਤੇ ਕੋਈ ਨਹੀਂ ਜਾਣਦਾ ਕਿ ਗੁਰਮੀਤ ਕੌਰ ਕਿੱਥੇ ਆ। ਜਦੋਂ ਕੋਈ ਸੁਰਾਗ ਨਹੀਂ ਮਿਲਦਾ ਤਾਂ ਪਿੰਡ ਘੜੂਆਂ ਦੇ ਵਿੱਚੋਂ ਪੁਲਿਸ ਫੇਰ ਵਾਪਸ ਆਉਂਦੀ ਆ। ਫਿਰ ਉਹ ਗੁਰਮੀਤ ਕੌਰ ਦੀਆਂ ਸਹੇਲੀਆਂ ਦੀ ਲਿਸਟ ਬਣਾਉਂਦੀ ਆ ਤੇ ਗੁਰਮੀਤ ਕੌਰ ਦੀ ਇੱਕ ਬਹੁਤ ਹੀ ਪੱਕੀ ਦੋਸਤ ਹੁੰਦੀ ਆ, ਉਹਦੇ ਕੋਲ ਜਾ ਕੇ ਪੁੱਛਗਿੱਛ ਕਰਦੀ ਆ। ਉਹਦੀ ਸਹੇਲੀ ਕਹਿੰਦੀ ਕਿ ਅਕਸਰ ਮੇਰੀ ਗੁਰਮੀਤ ਕੌਰ ਨਾਲ ਗੱਲ ਹੁੰਦੀ ਸੀ, ਪਰ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਉਹ ਕੁਝ ਪਰੇਸ਼ਾਨ ਰਹਿੰਦੀ ਸੀ। ਜਦੋਂ ਕਦੇ ਮੈਂ ਉਹਦੇ ਨਾਲ ਸਤਿੰਦਰ ਬਾਰੇ ਗੱਲ ਕਰਦੀ ਤਾਂ ਉਹ ਕਹਿੰਦੀ ਹੈ ਕਿ ਉਹ ਮੇਰਾ ਪਾਸਟ ਸੀ ਤੇ ਹੁਣ ਮੈਂ ਉਹਦੇ ਨਾਲ ਕੋਈ ਗੱਲਬਾਤ ਕਰਨਾ ਨਹੀਂ ਚਾਹੁੰਦਾ। ਤਾਂ ਪੁਲਿਸ ਦਾ ਪੂਰਾ ਸ਼ੱਕ ਹੁਣ ਸਤਿੰਦਰ ਸਿੰਘ ਉਰਫ ਬੱਬੂ ਉੱਤੇ ਸੀ, ਕਿਉਂਕਿ ਉਹਦੀਆਂ ਸਹੇਲੀਆਂ ਨੇ ਵੀ ਕਹਿਤਾ ਸੀ ਕਿ ਸਤਿੰਦਰ ਸਿੰਘ ਨਾਲ ਇਹ ਟੱਚ ਦੇ ਵਿੱਚ ਕਿਤੇ ਨਾ ਕਿਤੇ ਸੀ ਪਹਿਲਾਂ। ਹੁਣ ਪੁਲਿਸ ਅਲੱਗ-ਅਲੱਗ ਸਟੇਟਾਂ ਦੇ ਵਿੱਚ ਆਪਣੀਆਂ ਪਾਰਟੀਆਂ ਭੇਜਦੀ ਆ, ਫੋਨਾਂ ਦੇ ਜ਼ਰੀਏ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਫਿਰ ਵੀ ਉਹਨੂੰ ਕਿਤੇ ਵੀ ਸਤਿੰਦਰ ਅਤੇ ਗੁਰਮੀਤ ਕੌਰ ਦਾ ਕੋਈ ਟਿਕਾਣਾ, ਕੋਈ ਸੁਰਾਗ ਨਹੀਂ ਮਿਲਦਾ। ਐਨੇ ਟਾਈਮ ਦੇ ਵਿੱਚ ਗੁਰਮੀਤ ਕੌਰ ਦਾ ਪਤੀ ਗੁਰਜੀਤ ਸਿੰਘ ਵੀ ਵਿਦੇਸ਼ੋਂ ਵਾਪਸ ਆਉਂਦਾ ਤਾਂ ਗੁਰਜੀਤ ਸਿੰਘ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਬੁਲਾਇਆ ਜਾਂਦਾ। ਡੀਐਸਪੀ ਰਾਜਨ ਪਰਮਿੰਦਰ ਸਿੰਘ ਨੂੰ ਪੁੱਛਦਾ ਕਿ ਗੁਰਮੀਤ ਕੌਰ ਦਾ ਬਿਹੇਵ ਕਿਸ ਤਰ੍ਹਾਂ ਦਾ ਸੀ, ਤਾਂ ਉਹ ਕਹਿੰਦਾ ਕਿ ਵਿਆਹ ਤੋਂ ਬਾਅਦ ਸਾਰਾ ਕੁਝ ਓਕੇ ਚੱਲ ਰਿਹਾ ਸੀ, ਅਸੀਂ ਆਪਣੇ ਪਰਿਵਾਰ ਦੇ ਵਿੱਚ ਪੂਰਾ ਖੁਸ਼ ਸੀ, ਰੱਬ ਨੇ ਸਾਨੂੰ ਬੱਚਾ ਦੇਤਾ ਸੀ, ਉਹ ਬੱਚੇ ਨੂੰ ਸਾਂਭਦੀ ਸੀ, ਪਰ ਪਿਛਲੇ ਕੁਝ ਮਹੀਨਿਆਂ ਤੋਂ, ਤਿੰਨ ਚਾਰ ਮਹੀਨਿਆਂ ਤੋਂ ਉਹਦੇ ਵਿਵਹਾਰ ਦੇ ਵਿੱਚ ਫਰਕ ਲੱਗਦਾ ਸੀ। ਉਹ ਚੁੱਪਚਾਪ ਰਹਿੰਦੀ ਸੀ, ਜ਼ਿਆਦਾ ਗੱਲ ਨਹੀਂ ਕਰਦੀ ਸੀ ਫੋਨ ਤੇ। ਜਦੋਂ ਮੈਂ ਉਹਨੂੰ ਕਦੇ ਪੁੱਛਦਾ ਸੀ ਤਾਂ ਉਹ ਕਹਿੰਦੀ ਸੀ ਕਿ ਮੈਨੂੰ ਕੰਮ ਦੀ ਥਕਾਵਟ ਰਹਿੰਦੀ ਹੈ। ਇਸ ਤਰ੍ਹਾਂ ਗੁਰਮੀਤ ਕੌਰ ਤੇ ਸਤਿੰਦਰ ਸਿੰਘ ਦਾ ਹੁਣ ਤੱਕ ਕੋਈ ਸੁਰਾਗ ਨਹੀਂ ਮਿਲਿਆ ਸੀ। ਦਿਨ ਬੀਤਦੇ ਗਏ, ਮਹੀਨੇ ਲੰਘਦੇ ਗਏ, ਇੱਕ ਸਾਲ ਵੀ ਲੰਘ ਗਿਆ, ਪਰ ਪੁਲਿਸ ਦੇ ਹੱਥ ਕੋਈ ਕਾਮਯਾਬੀ ਨਹੀਂ ਲੱਗੀ ਸੀ। ਦੂਜੇ ਪਾਸੇ ਬਲਜੀਤ ਕੌਰ ਤੇ ਗੁਰਜੀਤ ਸਿੰਘ ਨੇ ਹੁਣ ਪੁਲਿਸ ਸਟੇਸ਼ਨ ਜਾਣਾ ਵੀ ਬੰਦ ਕਰ ਦਿੱਤਾ। ਉਹਨਾਂ ਨੂੰ ਲੱਗਦਾ ਸੀ ਕਿ ਹੁਣ ਗੁਰਮੀਤ ਕੌਰ ਉਹਨਾਂ ਨੂੰ ਕਦੇ ਨਹੀਂ ਮਿਲੂਗੀ। ਪਰ ਇੱਕ ਦਿਨ ਪੁਲਿਸ ਨੂੰ ਲੀਡ ਮਿਲਦੀ ਆ। ਕਿਸੇ ਨੇ ਦੱਸਿਆ ਕਿ ਨੂੰਹ ਸੱਸ ਦੇ ਜੋ ਰਿਲੇਸ਼ਨ ਸੀ, ਜਾਣੀ ਕਿ ਗੁਰਮੀਤ ਕੌਰ ਤੇ ਬਲਜੀਤ ਸਿੰਘ ਦੇ ਜੋ ਰਿਸ਼ਤੇ ਸੀ, ਉਹ ਸੁਖਾਵੇਂ ਨਹੀਂ ਸੀ। ਨੂੰਹ ਸੱਸ ਵਾਲਾ ਰਿਸ਼ਤਾ ਇਹਨਾਂ ਦੇ ਵਿੱਚ ਬਹੁਤ ਲੜਾਈ ਝਗੜੇ ਵਾਲਾ ਸੀ। ਸੱਸ ਨੂੰਹਾਂ ਦੀ ਅਕਸਰ ਲੜਾਈ ਹੁੰਦੀ ਰਹਿੰਦੀ ਸੀ, ਦੋਨੇ ਗੱਲ-ਗੱਲ ਤੇ ਝਗੜਦੀਆਂ ਰਹਿੰਦੀਆਂ ਸੀ। ਤਾਂ ਪੁਲਿਸ ਨੂੰ ਥੋੜਾ ਲੱਗਦਾ ਕਿ ਆਪਾਂ ਅਲੱਗ-ਅਲੱਗ ਸਟੇਟਾਂ ਦੇ ਵਿੱਚ ਇਹਨਾਂ ਨੂੰ ਛਾਣ ਮਾਰਿਆ, ਵਿਦੇਸ਼ਾਂ ਤੱਕ ਵੀ ਇਨਕੁਆਇਰੀ ਕਰ ਲਈ, ਪਰ ਇਹ ਕਿਤੇ ਨਹੀਂ ਮਿਲੀ। ਕਿਤੇ ਸਤਿੰਦਰ ਤੇ ਗੁਰਮੀਤ ਕੌਰ ਦਾ ਮਰਡਰ ਤਾਂ ਨਹੀਂ ਹੋ। ਇਹ ਸਭ ਜਾਣਨ ਲਈ ਇੱਕ ਦਿਨ ਬਲਜੀਤ ਕੌਰ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਬੁਲਾਇਆ ਜਾਂਦਾ। ਦੁਬਾਰਾ ਪੁੱਛਗਿੱਛ ਕੀਤੀ ਜਾਂਦੀ ਆ, ਪਰ ਬਲਜੀਤ ਕੌਰ ਦਾ ਉਹੀ ਜਵਾਬ ਹੁੰਦਾ ਕਿ ਮੈਂ ਸਵੇਰੇ ਪੰਜ ਵਜੇ ਉੱਠੀ ਸੀ, ਜਦੋਂ ਮੈਂ ਉੱਠੀ ਤਾਂ ਦੇਖਿਆ ਕਿ ਗੁਰਮੀਤ ਕੌਰ ਕਮਰੇ ਦੇ ਵਿੱਚ ਨਹੀਂ ਸੀ। ਉਸ ਤੋਂ ਬਾਅਦ ਮੈਂ ਪਿੰਡ ਦੇ ਬੰਦਿਆਂ ਨੂੰ ਦੱਸਿਆ ਤੇ ਮੈਂ ਪੁਲਿਸ ਸਟੇਸ਼ਨ ਆ ਗਈ। ਮੈਨੂੰ ਸ਼ੱਕ ਸਤਿੰਦਰ ਸਿੰਘ ਉੱਤੇ ਆ, ਬਸ ਇੰਨਾ ਹੀ ਮੈਂ ਇਸ ਕੇਸ ਬਾਰੇ ਜਾਣਦੀ। ਪਰ ਪੁਲਿਸ ਵਾਲਿਆਂ ਨੂੰ ਉਹਦੀਆਂ ਗੱਲਾਂ ਤੇ ਕਿਤੇ ਨਾ ਕਿਤੇ ਹੁਣ ਯਕੀਨ ਨਹੀਂ ਹੋ ਰਿਹਾ ਸੀ। ਉਹਨਾਂ ਨੇ ਲੇਡੀ ਪੁਲਿਸ ਨੂੰ ਬੁਲਾਇਆ ਅਤੇ ਸਖਤੀ ਨਾਲ ਪੁੱਛਗਿੱਛ ਕਰਨ ਲਈ ਕਿਹਾ। ਥੋੜਾ ਚਿਰ ਤਾਂ ਬਹਾਨੇਬਾਜ਼ੀ ਬਲਜੀਤ ਕੌਰ ਕਰਦੀ ਰਹੀ, ਪਰ ਜ਼ਿਆਦਾ ਸਖਤੀ ਤੇ ਉਹ ਟੁੱਟ ਗਈ ਤੇ ਫਿਰ ਉਹਨੇ ਆਪਣਾ ਗੁਨਾਹ ਕਬੂਲ ਕੀਤਾ। ਜੋ ਜੋ ਉਹਨੇ ਦੱਸਿਆ ਉਹ ਵਾਕਈ ਹੀ ਰੌਂਗਟੇ ਖੜੇ ਕਰਨ ਵਾਲਾ ਸੀ। ਉਹਨੇ ਦੱਸਿਆ ਕਿ ਮੈਨੂੰ ਮੇਰੀ ਨੂੰਹ ਦੇ ਚਾਲ ਚੱਲਣ ਉੱਤੇ ਸ਼ੱਕ ਸੀ। ਮੈਂ ਅਕਸਰ ਮੇਰੀ ਨੂੰਹ ਤੇ ਸ਼ੱਕ ਕਰਦੀ ਸੀ। ਮੈਨੂੰ ਉਹਦੀਆਂ ਗੱਲਾਂ ਬਾਤਾਂ ਤੋਂ ਲੱਗਦਾ ਸੀ ਕਿ ਇਹ ਕਿਸੇ ਨਾ ਕਿਸੇ ਹੋਰ ਮੁੰਡੇ ਨਾਲ ਗੱਲਾਂ ਕਰਦੀ ਹੈ। ਮੇਰਾ ਸ਼ੱਕ ਅਕਸਰ ਲੜਾਈ ਝਗੜੇ ਦਾ ਕਾਰਨ ਬਣਦਾ ਸੀ। ਹੁਣ ਉਹ ਮੇਰੀ ਬਿਲਕੁਲ ਰਿਸਪੈਕਟ ਕਰਨੋਂ ਹਟ ਗਈ ਸੀ ਤੇ ਮੈਨੂੰ ਮੌਕਾ ਦੇਖ ਕੇ ਕੁੱਟ ਵੀ ਦਿੰਦੀ ਸੀ। ਬਜ਼ੁਰਗ ਹੋਣ ਕਰਕੇ ਮੇਰੇ ਤੋਂ ਉਹਦੇ ਨਾਲ ਲੜਿਆ ਨਹੀਂ ਜਾਂਦਾ ਸੀ, ਪਰ ਉਹ ਅਕਸਰ ਮੈਨੂੰ ਸੋਟੀਆਂ ਨਾਲ ਕੁੱਟ ਦਿੰਦੀ ਸੀ। ਮੈਂ ਇਹ ਸਭ ਕੁਝ ਦੋ ਸਾਲ ਤਿੰਨ ਸਾਲ ਜਰਦੀ ਰਹੀ, ਪਰ ਕਿਤੇ ਨਾ ਕਿਤੇ ਹੁਣ ਮੇਰੀ ਜੋ ਬਰਦਾਸ਼ਤ ਕਰਨ ਦੀ ਹੱਦ ਸੀ ਉਹ ਖਤਮ ਹੋ ਚੁੱਕੀ ਸੀ। ਮੈਂ ਬਹੁਤ ਦੁਖੀ ਰਹਿਣ ਲੱਗੀ ਸੀ। ਹੁਣ ਮੈਂ ਗੁਰਮੀਤ ਕੌਰ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਸੀ, ਪਰ ਇਹ ਸਾਰਾ ਕੁਝ ਮੈਂ ਇਕੱਲੇ ਨਹੀਂ ਕਰਦੀ ਸੀ। ਮੈਨੂੰ ਕਿਸੇ ਮਰਦ ਦੇ ਸਾਥ ਦੀ ਲੋੜ ਸੀ। ਤਾਂ ਮੈਂ ਮੇਰੇ ਪਿੰਡ ਦੇ ਹੀ ਇੱਕ ਰਿਸ਼ਤੇਦਾਰ ਕਸ਼ਮੀਰ ਸਿੰਘ ਨੂੰ ਬੁਲਾਇਆ ਤੇ ਉਸ ਨਾਲ ਸਾਰੀ ਘਟਨਾ ਸਾਂਝੀ ਕੀਤੀ ਕਿ ਮੇਰੀ ਇਹ ਕੁੱਟਮਾਰ ਕਰਦੀ ਆ, ਮੈਨੂੰ ਦੁਖੀ ਕਰਦੀ ਆ, ਮੈਨੂੰ ਗਾਲਾਂ ਕੱਢਦੀ ਆ। ਕਸ਼ਮੀਰ ਸਿੰਘ ਨੇ ਮੇਰਾ ਇਸ਼ਾਰਾ ਸਮਝਿਆ ਅਤੇ ਅਸੀਂ ਉਸ ਦਾ ਕਤਲ ਕਰਨ ਦਾ ਮਨ ਬਣਾਇਆ। ਸਾਰੀ ਯੋਜਨਾ ਬਣਾ ਲਈ। ਤਾਂ ਯੋਜਨਾ ਦੇ ਮੁਤਾਬਕ ਦਸ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ ਅਸੀਂ ਇਕੱਠਿਆਂ ਖਾਣਾ ਖਾਧਾ। ਉਸ ਦਿਨ ਰੋਟੀ ਮੈਂ ਬਣਾਈ ਅਤੇ ਮੈਂ ਯੋਜਨਾ ਦੇ ਮੁਤਾਬਕ ਗੁਰਮੀਤ ਕੌਰ ਦੀ ਸਬਜ਼ੀ ਦੇ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਦਿੱਤੀਆਂ। ਜਦੋਂ ਉਹ ਪੂਰੀ ਤਰ੍ਹਾਂ ਸੌਂ ਗਈ ਤਾਂ ਉਸ ਤੋਂ ਬਾਅਦ ਫਿਰ ਮੈਂ ਕਸ਼ਮੀਰ ਸਿੰਘ ਨੂੰ ਘਰੇ ਬੁਲਾਇਆ। ਕਸ਼ਮੀਰ ਸਿੰਘ ਨੇ ਉਹਨੂੰ ਸੁੱਤੇ ਹੋਏ ਨੂੰ ਦੇਖਿਆ ਅਤੇ ਗੁਰਮੀਤ ਕੌਰ ਦਾ ਗਲਾ ਘੁੱਟ ਕੇ ਉਹਦੇ ਸਾਹ ਹਮੇਸ਼ਾ ਲਈ ਬੰਦ ਕਰ ਦਿੱਤੇ। ਗਲਾ ਘੁੱਟਣ ਤੋਂ ਪਹਿਲਾਂ ਆਪਣੇ ਪੋਤੇ ਨੂੰ ਮੈਂ ਦੂਜੇ ਕਮਰੇ ਦੇ ਵਿੱਚ ਲੈ ਗਈ। ਹੁਣ ਮੇਰਾ ਛੁਟਕਾਰਾ ਗੁਰਮੀਤ ਕੌਰ ਤੋਂ ਛੁੱਟ ਚੁੱਕਿਆ ਸੀ, ਪਰ ਸਾਡੇ ਸਾਹਮਣੇ ਇੱਕ ਵੱਡਾ ਚੈਲੰਜ ਸੀ, ਉਸ ਦੀ ਲਾਸ਼।
ਉਹਦੀ ਲਾਸ਼ ਦੇਖ ਦੇਖ ਕੇ ਅਸੀਂ ਸੋਚ ਰਹੇ ਸੀ ਕਿ ਹੁਣ ਇਹਦਾ ਕੀ ਕੀਤਾ ਜਾਵੇ। ਤਾਂ ਫਿਰ ਅਸੀਂ ਘਰ ਦੇ ਵਿੱਚ ਹੀ ਇੱਕ ਵੱਡਾ ਖੱਡਾ ਖੋਦਿਆ ਅਤੇ ਉਹਦੇ ਵਿੱਚ ਉਹਦੀ ਲਾਸ਼ ਨੂੰ ਦਫਨਾ ਦਿੱਤਾ। ਤੇ ਯੋਜਨਾ ਦੇ ਤਹਿਤ ਮੈਂ ਸਵੇਰੇ ਉੱਠੀ, ਰੋਣਾ ਕੁਰਲਾਉਣਾ ਸ਼ੁਰੂ ਕੀਤਾ, ਪਿੰਡ ਦੇ ਬੰਦੇ ਲੈ ਕੇ ਮੈਂ ਪੁਲਿਸ ਸਟੇਸ਼ਨ ਦੇ ਵਿੱਚ ਚਲੀ ਗਈ। ਤਾਂ ਪੂਰੇ ਦਾ ਪੂਰਾ ਜੋ ਸ਼ੱਕ ਸੀ, ਜੋ ਕਿ ਮੇਰੇ ਤੇ ਜਾਣਾ ਸੀ, ਉਹ ਸ਼ੱਕ ਮੈਂ ਪੁਲਿਸ ਦਾ ਸਤਿੰਦਰ ਸਿੰਘ ਵੱਲ ਮੋੜ ਦਿੱਤਾ। ਉਸ ਤੋਂ ਬਾਅਦ ਜਦੋਂ ਪੁਲਿਸ ਪੂਰਾ ਇਸ ਕੇਸ ਦੇ ਵਿੱਚ ਉਲਝ ਗਈ ਤਾਂ ਅਸੀਂ ਦੋਵੇਂ, ਮੈਂ ਤੇ ਕਸ਼ਮੀਰ ਸਿੰਘ ਦੋਵੇਂ ਨਚਿੱਤੇ ਹੋ ਗਏ। ਤਾਂ ਗਿਆਰਾਂ ਮਹੀਨਿਆਂ ਬਾਅਦ ਕਸ਼ਮੀਰ ਸਿੰਘ ਫੇਰ ਮੇਰੇ ਘਰ ਆਉਂਦਾ। ਰਾਤ ਨੂੰ ਬਾਰਾਂ ਵਜੇ ਫੇਰ ਅਸੀਂ ਉਹਦੀ ਲਾਸ਼ ਬਾਹਰ ਕੱਢੀ, ਜੋ ਕਿ ਪੂਰੀ ਤਰ੍ਹਾਂ ਸੜ ਚੁੱਕੀ ਸੀ, ਸਿਰਫ ਕੰਕਾਲ ਬਾਕੀ ਰਹਿ ਗਿਆ ਸੀ। ਕੰਕਾਲ ਦੇ ਅਸੀਂ ਤੇਜ਼ਧਾਰ ਹਥਿਆਰ ਨਾਲ ਛੋਟੇ-ਛੋਟੇ ਪੀਸ ਕੀਤੇ ਅਤੇ ਸਾਰਿਆਂ ਨੂੰ ਇਕੱਠਾ ਕਰਕੇ ਪੁਰਾਣਾ ਖੂਹ ਆ ਜੋ ਪਿੰਡ ਦਾ, ਉਹਦੇ ਵਿੱਚ ਸੁੱਟ ਦਿੱਤਾ। ਹੁਣ ਪੁਲਿਸ ਬਲਜੀਤ ਤੇ ਕਸ਼ਮੀਰ ਨੂੰ ਅਰੈਸਟ ਕਰਦੀ ਆ ਤੇ ਉਹਨਾਂ ਨੂੰ ਪੁਰਾਣੇ ਖੂਹ ਦੇ ਕੋਲ ਲੈ ਕੇ ਜਾਂਦੀ ਆ। ਉੱਥੋਂ ਹੀ ਗੁਰਮੀਤ ਕੌਰ ਦੀ ਲਾਸ਼ ਦੇ ਟੁਕੜੇ ਬਰਾਮਦ ਹੁੰਦੇ ਨੇ ਤੇ ਉਹਦੇ ਕੱਪੜੇ ਬਰਾਮਦ ਕੀਤੇ ਜਾਂਦੇ ਆ। ਤਾਂ ਪੁਲਿਸ ਉਹਨੂੰ ਪੁੱਛਦੀ ਹੈ ਕਿ ਕਸ਼ਮੀਰ ਸਿੰਘ ਨੂੰ ਤੂੰ ਕੁਝ ਪੈਸੇ ਦਿੱਤੇ ਸੀ? ਤਾਂ ਉਹ ਕਹਿੰਦੀ ਹੈ ਕਿ ਹਾਂ, ਮੈਂ ਕਸ਼ਮੀਰ ਨੂੰ ਇੱਕ ਲੱਖ ਰੁਪਇਆ ਦਿੱਤਾ ਸੀ। ਕਸ਼ਮੀਰ ਤੇ ਬਲਜੀਤ ਨੂੰ ਖੰਨਾ ਜੁਡੀਸ਼ੀਅਲ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਦੋਨਾਂ ਨੂੰ ਉਮਰ ਕੈਦ ਦੀ ਸਜ਼ਾ ਹੋ ਚੁੱਕੀ ਹੈ। ਇਹ ਕੇਸ ਸਾਹਮਣੇ ਆਉਣ ਦੇ ਵਿੱਚ ਪੂਰੇ ਤਿੰਨ ਸਾਲ ਲੰਘ ਗਏ। ਜੇ ਆਪਾਂ ਸਾਰੀ ਘਟਨਾ ਤੇ ਆਪਣੀ ਰਾਏ ਰੱਖਣੀ ਚਾਹੀਦੀ, ਇਕੱਲੇ ਵੀ ਕਦੇ ਵਿਦੇਸ਼ ਨਾ ਜਾਓ, ਕਿਉਂਕਿ ਜੋ ਪੈਸਾ ਹੈਗਾ, ਪੈਸਾ ਨਾਲ ਨਹੀਂ ਜਾਂਦਾ। ਆਪਾਂ ਜੋ ਫੈਮਿਲੀ ਦੇ ਵਿੱਚ ਇੰਜੋਏ ਕਰ ਲਿਆ, ਜੋ ਫੈਮਿਲੀ ਦੇ ਨਾਲ ਹੱਸ ਖੇਡ ਲਿਆ, ਉਹੀ ਆਪਣੇ ਨਾਲ ਜਾਣਾ। ਜਦੋਂ ਆਪਣੀ ਮੌਤ ਹੁੰਦੀ ਆ ਤਾਂ ਪੈਸਾ ਆਪਾਂ ਇੱਥੇ ਹੀ ਛੱਡ ਕੇ ਜਾਵਾਂਗੇ, ਪੈਸਾ ਆਪਾਂ ਉੱਪਰ ਲਿਜਾ ਨਹੀਂ ਸਕਦੇ ਹੈਗੇ। ਤਾਂ ਆਪਣੇ ਸੋਹਣੇ ਸੁਨੱਖੇ ਪਰਿਵਾਰ ਨੂੰ ਛੱਡ ਕੇ ਆਪਾਂ ਨੂੰ ਵਿਦੇਸ਼ ਨਹੀਂ ਜਾਣਾ ਚਾਹੀਦਾ। ਦੂਜਾ ਪਹਿਲੂ ਦੀ ਗੱਲ ਕਰੀਏ ਤਾਂ ਜੋ ਨੂੰਹ ਸੱਸ ਦਾ ਕਲੇਸ਼ ਹੁੰਦਾ, ਜਿਹੜਾ ਕਿ ਆਮ ਦੇਖਣ ਨੂੰ ਮਿਲਦਾ ਆਪਾਂ ਨੂੰ ਘਰਾਂ ਦੇ ਵਿੱਚ, ਸੈਟੀਸਫੈਕਸ਼ਨ ਵਾਸਤੇ ਹੀ ਬੁੜੀਆਂ ਆਪਸ ਦੇ ਵਿੱਚ ਲੜਦੀਆਂ ਨੇ। ਤਾਂ ਜਿਹੜਾ ਇਹ ਛੋਟਾ ਕਲੇਸ਼ ਆ, ਇਹ ਅੱਗੇ ਜਾ ਕੇ ਕਿਸੇ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ। ਤੀਜਾ ਪੱਖ ਆਪਾਂ ਨੂੰ ਇਹ ਕਰਦੇ ਆ ਕਿ ਵਿਆਹ ਤੋਂ ਪਹਿਲਾਂ ਜੋ ਵੀ ਰਿਲੇਸ਼ਨ ਆਪਣੇ ਹੁੰਦੇ ਨੇ, ਪਰ ਜਦੋਂ ਵਿਆਹ ਹੋ ਜਾਂਦਾ, ਵਿਆਹ ਤੋਂ ਬਾਅਦ ਨਾ ਤਾਂ ਮੁੰਡਾ ਤੇ ਨਾ ਕੁੜੀ, ਨਾ ਪਤੀ ਤੇ ਨਾ ਪਤਨੀ, ਇਹਨਾਂ ਨੂੰ ਜੋ ਪਾਸਟ ਹੁੰਦਾ ਉਹਨੂੰ ਪਾਸਟ ਛੱਡ ਕੇ ਆਉਣਾ ਚਾਹੀਦਾ। ਉਹਨੂੰ ਕਦੇ ਵੀ ਆਪਣੀ ਪ੍ਰੈਜ਼ੈਂਟ ਲਾਈਫ ਦੇ ਵਿੱਚ, ਆਫਟਰ ਮੈਰਿਡ ਲਾਈਫ ਦੇ ਵਿੱਚ ਕਦੇ ਨਹੀਂ ਲੈ ਕੇ ਆਉਣਾ ਚਾਹੀਦਾ। ਇਹਦੇ ਜੋ ਨਤੀਜੇ ਹੈਗੇ ਨੇ ਉਹ ਭਿਆਨਕ ਨਿਕਲਦੇ ਨੇ। ਧੰਨਵਾਦ, ਮਿਲਦੇ ਹਾਂ ਅਗਲੀ ਸਟੋਰੀ ਦੇ ਵਿੱਚ। Love you all.